ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਨੂੰ ਲੈ ਕੇ ਵੱਖ-ਵੱਖ ਥਾਈਂ ਜਿਹੜੇ ਦੁੱਧ ਦੇ ਅ, ਲੰਗਰ ਚੱਲ ਰਹੇ ਆ, ਸੋ ਅੱਜ ਬਾਘਾ ਪੁਰਾਣਾ ਹਲਕੇ ਦਾ ਪਿੰਡ ਬੰਬੀਹਾ ਭਾਈ ਹੈ, ਜਿੱਥੇ ਅ, ਸੰਗਤਾਂ ਦੇ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ ਹੈ। ਸੋ ਪ੍ਰਬੰਧਕ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਜਿਹੜੀ ਬਾਜਾਖਾਨਾ ਬਰਗਾੜੀ ਤੇ ਇੱਧਰ ਸਮਾਲਸਰ ਵਾਲੇ ਰੋਡ ਦੇ ਉੱਤੇ ਦੁੱਧ ਦਾ ਲੰਗਰ ਲੱਗਾ ਹੋਇਆ ਹੈ। ਸੋ ਪ੍ਰਬੰਧਕ ਇੱਥੇ ਹਾਜ਼ਰ ਨੇ, ਅ, ਸਾਬਕਾ ਪੰਚਾਇਤ ਮੈਂਬਰ ਮੁਖਤਿਆਰ ਸਿੰਘ ਤੇ ਸਰਪੰਚ ਗੁਰਚਰਨ ਸਿੰਘ ਜੀ ਇੱਥੇ ਮੌਜੂਦ ਨੇ। ਅ, ਆਓ ਗੱਲਬਾਤ ਕਰਕੇ ਪੁੱਛਦੇ ਉਹਨਾਂ ਨੂੰ ਕਿ ਅੱਜ ਦਾ ਜਿਹੜਾ ਦੁੱਧ ਦਾ ਲੰਗਰ ਹੈ, ਇਹ ਕਿਹਨਾਂ ਦੀ ਯਾਦ ਦੇ ਵਿੱਚ ਲੱਗਾ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਜੀ। ਮੈਂਬਰ ਸਾਹਿਬ, ਅੱਜ ਜਿਹੜਾ ਅ, ਦੁੱਧ ਦਾ ਲੰਗਰ ਲੱਗਾ ਇੱਥੇ, ਕਿਹਨਾਂ ਦੀ ਯਾਦ ਦੇ ਵਿੱਚ ਲੱਗਾ ਹੈ? ਦਿਓ ਸੰਗਤਾਂ ਨੂੰ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਐਮ ਐਚ ਟੀ ਵੀ ਠੱਠੀ ਭਾਈ ਵਾਲਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਕੰਮ ਕੀਤਾ ਹੈ ਕਿ ਲੋਕਾਂ ਨੂੰ ਕਵਰ ਅਪ ਕਰਕੇ ਇਤਿਹਾਸ ਬਾਰੇ ਵੱਧ ਤੋਂ ਵੱਧ ਜਾਣੂ ਕਰਾਇਆ ਜਾਵੇ। ਇਸ ਤੋਂ ਉਪਰੰਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਜੋ ਇਹ ਦੁੱਧ ਜਲ ਦੀ ਸੇਵਾ ਇਹ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਹੈ
ਜੀ,
ਕਿਉਂਕਿ ਕਿਉਂਕਿ ਜਦੋਂ ਪਰਿਵਾਰ ਵਿਛੋੜਾ ਪਿਆ ਤਾਂ ਮਾਤਾ ਗੁ- ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਹਿੱਸੇ ਦੇ ਵਿੱਚ ਮਾਤਾ ਗੁਜਰ ਕੌਰ ਜੀ, ਜੋ ਕਿ ਪਰਿਵਾਰ ਦੇ ਨਾਲ ਵਿਛੋੜਾ ਪੈਣ ਉਪਰੰਤ ਸਰਹੰਦ ਵਾਲੇ ਪਾਸੇ ਨੂੰ ਨਿਕਲ ਗਏ। ਉਸ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋ- ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉਹਨਾਂ ਦੇ ਨਾਲ ਆਏ ਸੀਗੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਜੋ ਪਹਿਲਾ ਪਹਿਲੀ ਰਾਤ ਹੈ, ਬਾਰਿਸ਼ ਹੋ ਰਹੀ ਸੀ, ਤਾਂ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਕੱਟੀ। ਕੁੰਮੇ ਮਾਸ਼ਕੀ ਦੀ ਝੌਂਪੜੀ ਤੋਂ ਉਪਰੰਤ ਅਗਲੇ ਦਿਨ ਸਵੇਰ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਟਾਈਮ ਦੇ ਸੇਵਾਦਾਰ ਕੁੰਮੇ ਮਾਸ਼ਕੀ ਦੇ ਵੀ, ਜਿਨ੍ਹਾਂ ਨੇ ਆਪ ਭੁੰਜੇ ਨੀਚੇ ਪਏ ਅਤੇ ਆਪਣਾ ਜੋ ਬਿਸਤਰਾ ਸੀ ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤਾ, ਕਿਉਂਕਿ ਉਹਨਾਂ ਦੇ ਕੱਪੜੇ ਬਹੁਤ ਭਿੱਜੇ ਹੋਏ ਸਨ।
ਹੂੰ
ਉਸ ਤੋਂ ਬਾਅਦ ਅਗਲੇ ਦਿਨ ਮਾਤਾ ਗੁਜਰੀ ਦਾ ਮੇਲ ਸਹੇੜੀ ਦੇ ਰਹਿਣ ਵਾਲੇ ਗੰਗੂ ਦੇ ਨਾਲ ਹੋਇਆ। ਗੰਗੂ ਉਹਨਾਂ ਨੂੰ ਆਪਣੇ ਘਰ ਲੈ ਗਿਆ, ਪਰ ਘਰ ਲਿਜਾਣ ਤੋਂ ਪਹਿਲਾਂ ਗੰਗੂ ਨੇ ਪਿੱਛੇ ਇੱਕ ਜਗ੍ਹਾ ਬਣੀ ਹੋਈ ਸੀ ਕਿਸੇ ਸਾਧੂ ਦੀ, ਉਹ ਸਾਧੂ ਉੱਥੇ ਨਹੀਂ ਸੀ, ਮਾਤਾ ਗੁਜਰੀ ਤੇ ਦੋਨਾਂ ਬੱਚਿਆਂ ਨੂੰ ਉੱਥੇ ਛੱਡ ਗਿਆ।
ਹੂੰ ਜੀ।
ਤਾਂ ਜਦੋਂ ਸਾਧੂ ਨੂੰ ਪਤਾ ਲੱਗਾ ਤੇ ਉਹ ਆਪਣੀ ਝੌਂਪੜੀ ਦੇ ਵਿੱਚ ਆਇਆ, ਤਾਂ ਉਹਨੇ ਝੌਂਪੜੀ ਦੇ ਵਿੱਚ ਆ ਕੇ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਮਾਤਾ ਜੀ ਨੇ ਕਿਹਾ ਵੀ ਤੁਸੀਂ ਇੱਥੇ ਕਿਉਂ ਆਏ ਹੋ? ਤਾਂ ਮਾਤਾ ਨੇ ਕਿਹਾ ਐਵੇਂ ਆਏ ਆ ਜੀ। ਤਾਂ ਉਸ ਜਗ੍ਹਾ ਤੇ ਅੱਜ ਐਵੇਂ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਗੰਗੂ ਆਇਆ ਤਾਂ ਉਸਨੇ ਆਪਣਾ ਉਹਨਾਂ ਨੂੰ ਆਪਣੇ ਘਰ ਲੈ ਗਿਆ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਉੱਥੋਂ ਗੰਗੂ ਦੇ ਮਨ ਦੇ ਵਿੱਚ ਲਾਲਚ ਆ ਗਿਆ, ਲੋਭ ਆ ਗਿਆ, ਤੇ ਉਹਨਾਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੁਲਿਸ ਨੂੰ ਫੜਾ ਦਿੱਤਾ। ਵਜੀਦੇ ਦੇ ਜੋ ਸਿਪਾਹੀ ਜੋ ਲੈ ਕੇ ਗਏ ਸੀਗੇ ਮਾਤਾ ਗੁਜਰੀ ਜੀ ਨੂੰ, ਨਾਂ ਨਹੀਂ ਯਾਦ ਮੈਨੂੰ, ਦੋਨੇ ਪੁ- ਪੁਲਿਸ ਵਾਲੇ ਜਿਹੜੇ ਸੀਗੇ ਉਹਨਾਂ ਦਾ ਮੈਂ ਨਾਂ ਭੁੱਲ ਗਿਆ। ਤਾਂ ਉਹਨਾਂ ਨੂੰ ਉਹਨਾਂ ਨੂੰ ਨੂੰ ਜੋ ਆਪਣਾ ਗੰਗੂ ਸੋ ਆਪਣੇ ਘਰ ਲੈ ਗਿਆ, ਉਸ ਤੋਂ ਅੱਗੇ ਉਹਨੇ ਉਹਦਾ ਮਨ ਦਾ ਮਈ ਬੇਈਮਾਨ ਹੋ ਗਿਆ।
ਹੂੰ
ਤਾਂ ਉਸਨੇ ਅੱਗੇ ਜੋ ਪੁਲਿਸ ਮੁਲਾਜ਼ਮ ਸੀ ਦੋ ਵਜੀਦੇ ਦੇ, ਉਹਨਾਂ ਨੂੰ ਫੜਾ ਦਿੱਤਾ ਤੇ ਮੋਰਿੰਡੇ ਥਾਣੇ ਦੇ ਵਿੱਚ ਲੈ ਗਏ। ਉਸ ਤੋਂ ਅਗਲੇ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੈ ਜਿਹੜੀ ਤੇ ਸਮੇਤ ਮਾਤਾ ਗੁਜਰ ਕੌਰ ਵਜੀਦੇ ਦੀ ਕਚਹਿਰੀ ਵਿੱਚ ਹੁੰਦੀ ਹੈ।
ਹੂੰ
ਤਾਂ ਵਜੀਦਾ ਉਹਨਾਂ ਨੂੰ ਹੁਕਮ ਦਿੰਦਾ ਕਿ ਆਪਣਾ ਧਰਮ ਬਦਲ ਲਓ। ਤਾਂ ਧਰਮ ਬਦਲਣ ਤੋਂ ਉਹ ਮਨਾ ਕਰਦੇ ਆ, ਤਾਂ ਫਿਰ ਵੀ ਵਜੀਦਾ ਟਾਈਮ ਦਿੰਦਾ ਕਿ ਤੁਸੀਂ ਸੋਚ ਲਓ, ਤੇ ਨਾਲ ਹੀ ਹੁਕਮ ਕਰਦਾ ਕਿ ਇਹਨਾਂ ਨੂੰ ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਜਾਵੇ।
ਹੂੰ
ਤਾਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ ਜਾਂਦਾ। ਤਾਂ ਅਗਲੇ ਦਿਨ ਸਿਰਫ ਛੋਟੇ ਸਾਹਿਬਜ਼ਾਦਿਆਂ ਦੀ ਸਾਹਿਬਜ਼ਾਦਿਆਂ ਨੂੰ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਬੜੇ ਵੱਡੇ ਲਾਲਚ ਦੇ ਕੇ ਧਰਮ ਬਦਲਣ ਦੇ ਵਾਸਤੇ ਕਿਹਾ ਜਾਂਦਾ। ਤਾਂ ਜਦੋਂ ਉਹ ਨਹੀਂ ਮੰਨਦੇ ਤਾਂ ਉੱਥੇ ਫਿਰ ਕਾਜੀ ਫਤਵਾ ਜਾਰੀ ਕਰਦਾ ਹੈ ਕਿ ਇਹਨਾਂ ਨੂੰ ਨਿਉਆਂ ਦੇ ਵਿੱਚ ਚਿਣਿਆ ਜਾਵੇ।
ਹੂੰ
ਤਾਂ ਇਹਨਾਂ ਦੋ ਦਿਨਾਂ ਦੇ ਵਿੱਚ ਜੋ ਆਪਣਾ ਮੋਤੀ ਬਾਬਾ ਮੋਤੀ ਮਹਿਰਾ ਜੀ ਹੁੰਦਾ ਹੈ, ਬਾਬਾ ਮੋਤੀ ਮਹਿਰਾ ਜੀ ਉੱਥੇ ਵਜੀਦੇ ਦੇ ਨੌਕਰੀ ਕਰਦਾ ਹੁੰਦਾ ਤੇ ਵਜੀਦੇ ਦੇ ਨੌਕਰੀ ਦੌਰਾਨ ਜਦੋਂ ਸ਼ਾਮ ਨੂੰ ਘਰੇ ਆਉਂਦਾ ਹੈ ਤਾਂ ਉਹ ਘਰੇ ਆ ਕੇ ਆਪਣੀ ਮਾਤਾ ਦੇ ਨਾਲ ਗੱਲ ਕਰਦਾ ਹੈ, ਮਾਤਾ ਲੱਧੋ ਜੀ ਤੇ ਉਹਦੇ ਘਰ ਵਾਲੀ ਬੀਬੀ ਭੋਲੀ।
ਹੂੰ
ਤਾਂ ਉਹ ਉਹਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਅੰਨ ਪਾਣੀ ਉਹਨਾਂ ਨੇ ਨਹੀਂ ਦੇਣਾ ਤਾਂ ਤੂੰ ਘਰੋਂ ਲੈ ਜਾ।
ਹੂੰ
ਤਾਂ ਉਹ ਦੱਸਦਾ ਹੈ ਕਿ ਮੈਨੂੰ ਉੱਥੇ ਵਜੀਦੇ ਦੇ ਸਿਪਾਹੀਆਂ ਨੇ ਜੋ ਨਿਗਰਾਨ ਆ ਮੈਨੂੰ ਦੁੱਧ ਨਹੀਂ ਪਿਆਉਣ ਦੇਣਾ। ਤਾਂ ਮਾਤਾ ਲੱਧੋ ਜੀ ਦੇ ਕੋਲ ਕੁਝ ਗਹਿਣੇ ਹੁੰਦੇ ਆ ਉਹਦੇ ਆਪਦੇ ਵਿਆਹ ਵੇਲੇ ਦੇ। ਇੱਥੇ ਹੁਣ ਸਵਾਲ ਪੈਦਾ ਹੁੰਦਾ ਕਿ ਮਾਤਾ ਲੱਧੋ ਜੀ ਕੌਣ ਸੀ? ਮਾਤਾ ਲੱਧੋ ਜੀ ਜੋ ਪੰਜ ਪਿਆਰਿਆਂ ਦੇ ਵਿੱਚ ਹਿੰਮਤ ਰਾਏ ਜੀ ਸੀ, ਉਸ ਪਰਿਵਾਰ ਦੇ ਵਿੱਚ ਜਿਹੜੇ ਛੱਜੂ ਝੀਬਰ ਸੀ, ਜਿਹਤੋਂ ਬਾਅਦ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੀਤਾ ਦੇ ਅਰਥ ਕਰਵਾਏ ਸਨ। ਇਹ ਉਸ ਪਰਿਵਾਰ ਚੋਂ ਸੀ, ਭਾਈ ਛੱਜੂ ਜੀ ਦੇ ਪਰਿਵਾਰ ਚੋਂ। ਤਾਂ ਮਾਤਾ ਲੱਧੋ ਜੀ ਉਹ ਆਪਣੇ ਗਹਿਣੇ ਦੇ ਦਿੰਦੀ ਹੈ ਤੇ ਉਹ ਗਹਿਣੇ ਲੈ ਕੇ ਉਹ ਕਹਿੰਦੀ ਆ ਵੀ ਤੂੰ ਮੱਥਾ ਡੰਮਦੀ ਉਹਨਾਂ ਪੁਲਿਸ ਵਾਲਿਆਂ ਦਾ ਤੇ ਉਹਨਾਂ ਨੂੰ ਕਹੇ ਮੈਨੂੰ ਦੁੱਧ ਪਿਆ ਲੈਣ ਦਿਓ। ਤੇ ਇਸ ਤਰ੍ਹਾਂ ਕਰਕੇ ਗੰਗ ਆਪਣਾ ਬਾਬਾ ਮੋਤੀ ਮਹਿਰਾ ਜੀ ਦੋ ਦਿਨ ਉੱਥੇ ਦੁੱਧ ਦੀ ਸੇਵਾ ਕਰਦਾ ਹੈ। ਅੱਜ ਅਸੀਂ ਉਸੇ ਇਤਿਹਾਸ ਨੂੰ ਸਾਰਾ ਨਗਰ ਯਾਦ ਕਰਦੇ ਹੋਏ ਉਸ ਦਾ ਮੁੱਲ ਮੋੜਨ ਦੇ ਲਈ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਬਾਬਾ ਮੋਤੀ ਮਹਿਰਾ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ, ਉਹਦਾ ਮੁੱਲ ਮੋੜਿਆ ਜਾ ਸਕੇ। ਉਸ ਦਿਨ ਤੇ ਅਸੀਂ ਇੱਥੇ ਸਾਰਾ ਹੀ ਨਗਰ ਰਲ ਕੇ ਦੁੱਧ ਜਲ ਦੀ ਸੇਵਾ ਕਰ ਰਹੇ ਹਾਂ। ਸਾਡੇ ਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੌਜੂਦਾ ਪੰਚਾਇਤ, ਸਾਬਕਾ ਪੰਚਾਇਤ ਤੇ ਨਗਰ ਦੇ ਪਤਵੰਤੇ ਤੇ ਸਾਡੇ ਨਾਲ ਕਮੇਟੀ ਖੜੀ ਆ ਬਾਬਾ ਮੋਤੀ ਮਹਿਰਾ ਜੀ ਦੀ, ਉਹਨਾਂ ਦੇ ਵਾਰਸ ਖੜੇ ਆ। ਇਹ ਸਾਰੇ ਰਲ ਕੇ ਅਸੀਂ ਸਵੇਰ ਤੋਂ ਲੈ ਕੇ ਦੁੱਧ ਜਲ ਦੀ ਸੇਵਾ ਕਰ ਰਹੇ ਹਾਂ। ਸੋ ਮੈਨੂੰ ਉਮੀਦ ਹੈ ਕਿ ਤੁਹਾਡੇ ਚੈਨਲ ਰਾਹੀਂ ਸਾਡਾ ਜੋ ਹੈਗਾ ਪਿੰਡ ਦਾ ਇਤਿਹਾਸ ਜਾਂ ਸਾਡੇ ਪਿੰਡ ਦਾ ਪਤਾ ਉਹ ਸਾਰੇ ਜਾਊਗਾ। ਤੇ ਅਸੀਂ ਬਾਬਾ ਮੋਤੀ ਜੀ ਮਹਿਰਾ ਜੀ ਦੇ ਬਹੁਤ ਸਿੱਖ ਕੌਮ ਵੱਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਮਹਾਨ ਕਾਰਜ ਕੀਤਾ, ਕਿਉਂਕਿ ਇਸ ਦੁੱਧ ਪਿਆਉਣ ਦੇ ਬਦਲੇ ਬਾਬਾ ਮੋਤੀ ਜੀ ਮਹਿਰਾ ਦਾ ਸੱਤ ਸਾਲ ਦਾ ਬੱਚਾ ਨਰਾਇਣ ਜੋ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਤੇ ਉਹਨੂੰ ਮਤਲਬ ਉਹਨੂੰ ਉਹਨਾਂ ਨੂੰ ਇਹ ਸੀ ਵੀ ਸ਼ਾਇਦ ਬਾਬਾ ਮੋਤੀ ਮਹਿਰਾ ਜੀ ਘਬਰਾ ਜਾਊਗਾ ਤੇ ਆਪਣਾ ਧਰਮ ਬਦਲ ਲਊਗਾ, ਪਰ ਬਾਬਾ ਮੋਤੀ ਮਹਿਰਾ ਜੀ ਨਹੀਂ ਡੋਲੇ। ਫਿਰ ਉਸ ਤੋਂ ਬਾਅਦ ਉਸ ਦੀ ਮਾਤਾ ਲੱਧੋ ਜੀ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਤੇ ਫੇਰ ਕਿਹਾ ਗਿਆ ਕਿ ਮੋਤੀ ਸੋਚ ਲੈ, ਪਰ ਉਹਨੇ ਨਹੀਂ ਡੋਲਿਆ। ਫਿਰ ਉਸ ਦੇ ਘਰਾਂ ਵਾਲੀ ਨੂੰ ਤਾਂ ਇੱਥੇ ਆ ਕੇ ਜਦੋਂ ਉਹ ਰੋਣ ਲੱਗਾ ਮੋਤੀ ਮਹਿਰਾ ਜੀ, ਤੇ ਉਹਨੂੰ ਪੁੱਛਿਆ ਵੀ ਤੂੰ ਰੋਂਦਾ ਕਿਉਂ, ਤੈਨੂੰ ਕਹੀ ਤੂੰ ਧਰਮ ਕਬੂਲ ਕਰ ਲਾ। ਉਹ ਕਹਿੰਦਾ ਮੈਂ ਰੋਂਦਾ ਇਸ ਕਰਕੇ ਨਹੀਂ ਮੇਰਾ ਪਰਿਵਾਰ ਤੁਸੀਂ ਕੋਹਲੂ ਹੀ ਪੀੜਤਾ, ਮੈਂ ਰੋਂਦਾ ਇਸ ਕਰਕੇ ਵੀ ਕਾਸ਼ ਜਿੰਨਾ ਤੁਸੀਂ ਖੂਨ ਮੇਰੇ ਪਰਿਵਾਰ ਦਾ ਕੱਢ ਲਿਆ ਕਿਤੇ ਇੰਨਾ ਦੁੱਧ ਮੇਰਾ ਪਿਆਇਆ ਹੁੰਦਾ, ਅੱਜ ਮੈਂ ਸੰਤੁਸ਼ਟ ਹੁੰਦਾ। ਮੈਨੂੰ ਦੁੱਖ ਇਸ ਚੀਜ਼ ਦਾ ਕਿ ਇਦੋਂ ਅੱਧਾ ਦੁੱਧ ਵੀ ਨਹੀਂ, ਚੌਥਾ ਹਿੱਸਾ ਵੀ ਨਹੀਂ ਮੈਂ ਪਿਆ ਸਕਿਆ। ਸੋ ਇਸ ਕਰਕੇ ਫਿਰ ਬਾਬਾ ਮੋਤੀ ਮਹਿਰਾ ਜੀ ਦੇ ਮੋਤੀ ਮਹਿਰਾ ਜੀ ਨੂੰ ਖੁਦ ਨੂੰ ਪੀੜ ਦਿੱਤਾ ਗਿਆ। ਸੋ ਬਹੁਤ ਵੱਡੀ ਕੁਰਬਾਨੀ ਆ, ਅਸੀਂ ਰੋਮ ਰੋਮ ਰਿਣੀ ਆ ਸਾਰੇ ਹੀ ਸਰਹੰਦ ਦੇ ਸ਼ਹੀਦਾਂ ਦੇ। ਤੇ ਤੁਹਾਡਾ ਫਿਰ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰਬੰਧਕਾਂ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਜਿਹੜਾ ਪਿੰਡ ਬੰਬੀਹਾ ਭਾਈ ਦੇ ਵਿੱਚ ਜਿਹੜਾ ਇਹ ਲੰਗਰ ਲੱਗੇ ਨੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ, ਸਵੇਰ ਤੋਂ ਲੈ ਕੇ ਸੰਗਤਾਂ ਨੂੰ ਦੁੱਧ ਦੇ ਲੰਗਰ ਛਕਾਏ ਜਾ ਰਹੇ ਹਨ। ਉਹਨਾਂ ਨੇ ਇਤਿਹਾਸ ਬਾਰੇ ਵੀ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਭਾਈ ਮੋਤੀ ਰਾਮ ਮਹਿਰਾ ਜੀ ਨੇ ਆਪਣਾ ਪੂਰਾ ਪਰਿਵਾਰ ਹੈ ਜਿਹੜਾ ਉਹ ਸਿੱਖੀ ਦੇ ਲੇਖੇ ਲਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਬੱਚਿਆਂ ਨੂੰ ਦੁੱਧ ਪਿਲਾਉਣ ਤੇ ਉਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਤਸੀਹੇ ਦੇ ਕੇ ਪੀੜਿਆ ਗਿਆ, ਕਿਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਉੱਤੇ ਕਿੰਨਾ ਕਹਿਰ ਉਠਾਇਆ ਗਿਆ, ਪਰ ਫਿਰ ਵੀ ਉਹ ਸਿੱਖੀ ਦੀ ਖਾਤਰ ਆਪਣਾ ਪੂਰਾ ਪਰਿਵਾਰ ਉਹਨਾਂ ਨੇ ਸਿੱਖੀ ਦੇ ਲੇਖੇ ਲਾ ਦਿੱਤਾ। ਸੋ ਤੁਸੀਂ ਦੇਖ ਰਹੇ ਸੀ ਮਾਲਵਾ ਐਮ।